ਕਿੱਡਾ ਬੇਰ ਆ।
ਮਾਂ, ਮੈਂ ਕੁੱਤਿਆਂ ਵਾਸਤੇ ਵੀ ਫੀਡ ਲਿਆ ਜਿਹੜੀ ਮੁੱਕ ਗਈ ਸੀ, ਤੇ ਉਹ ਇੱਕ ਤੂੰ ਕੀ ਕਿਹਾ ਸੀ?
ਇੱਕ ਬਾਜਰਾ, ਮੱਕੀ, ਹਾਂ।
ਬਾਜਰਾ ਤੇ ਮੱਕੀ। ਹਾਂ, ਢਾਈ ਢਾਈ ਕਿਲੋ ਲੈ ਛੋਟੇ ਜਾਨਵਰਾਂ ਵਾਸਤੇ ਵੀ।
ਪੁੰਨ ਹੁੰਦਾ ਨਾ ਤਾਂ ਪਾਇਆ ਕਰ ਮੁੱਠੀ ਮੁੱਠੀ।
ਆ ਠੀਕ ਆ।
ਇਹ ਵੀ ਦਵਾ ਤਾਂ ਇਹਨਾਂ ਨੂੰ ਵੀ ਦਵਾ, ਇਹ ਵੀ ਪਾ ਲਾ।
ਉਹ ਮੇਰੀ ਮਾਤਾ ਭਾਈ ਪਾਉਂਦੀ ਰਹਿੰਦੀ ਆ। ਚੱਕ।
ਕਿੰਨੇ ਦਿੱਤੇ ਹੈ ਬੋਰੇ?
ਗੱਲ ਪੁੱਛਣੀ ਸੀ ਮਾੜੀ, ਅਸੀਂ ਰਾਏ ਜੀ ਕਰੀ ਸੀ ਵੀ ਖਾਣੀਆਂ ਨੇ ਤਾਂ ਦੱਸ ਦੀ। ਅਹ, ਉਹ ਬਣਾ ਦਨੇ ਫਿਰ ਪਿਆ ਸੀ ਖੋਆ। ਹੈਲੋ, ਚੌਲ ਵਾਲੀਆਂ ਪਿੰਨੀਆਂ ਖਾਣੀਆਂ ਦਾਦੇ ਵਾਲੀਆਂ?
ਹੈ ਬੇਟਾ, ਹੈਲੋ, ਚੌਲਾਂ ਵਾਲੀਆਂ ਪਿੰਨੀਆਂ ਖਾਣੀਆਂ ਨੇ ਡੈਡੀ ਵਾਲੀਆਂ?
<laughs>
ਯਾਦ ਆ ਕੀ ਹੋ ਗਿਆ ਸੀ? ਕੀ ਹੋ ਗਿਆ ਸੀ?
ਮਹਾ ਚਾਵਲ ਵਾਲੀ ਪਿੰਨੀਆਂ ਖਾਣੀਆਂ ਹਟੀ ਨਾ, ਉਹਨਾਂ ਨੂੰ ਦਿੱਤੀਆਂ ਨਾ।
ਹਾਂ।
ਤੇ ਭਾਈ ਡੈਡੀ ਨਾਲ ਕਾਬੀ ਲਾ ਲਈ ਫਿਰ।
ਕਿਵੇਂ ਕੁੱਟੀ ਸੀ ਤੂੰ? ਕੜੀਸ ਕੜੀਸ। ਹਾਂ।
ਆਏ ਚੌਲਾਂ ਦੇ ਪਿੰਨੀਆਂ ਆਏ।
ਆਏ ਚੌਲਾਂ ਦੀਆਂ ਪਿੰਨੀਆਂ ਐ। ਲਓ ਜੀ, ਆਪਾਂ ਪਾਲੇ ਨੂੰ ਛੱਡ ਕੇ ਪਿੰਡ ਉਹਦੇ ਚੱਲੇ ਆ ਹੁਣ ਚੀਮਿਆਂ ਕਰਨੀ, ਤੇ ਧੁੱਪ ਵਧੀਆ ਨਿਕਲ ਗਈ ਅੱਜ ਦਾ ਦੇਖੋ, ਤੇ ਧੁੱਪ ਵਧੀਆ ਹੈਗੀ, ਮੌਸਮ ਵਧੀਆ ਲੱਗਣ ਲੱਗ ਗਿਆ ਦਿਨ ਕਈ ਦਿਨਾਂ ਦੇ ਹੁਣ ਤਾਂ। ਤੇ ਹੁਣ ਲਿਆਉਣਾ ਸ਼ਬੂ ਹੋਰੇ ਗਏ ਹੋਏ ਸੀ ਭਾਈ ਨਾਨਕੀ, ਸ਼ਬੂ ਨੂੰ ਛੁੱਟੀ ਸੀ, ਹੁਣ ਸਭ ਨੂੰ ਲੈਣ ਜਾਂਦੇ ਆ। ਠੀਕ ਆ ਬਈ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਆਪਣੀ ਧੀ ਰਾਣੀ ਸ਼ਬੂ ਜੋਤ ਕੋਲੇ। ਹੈ ਸ਼ਬੂ?
ਹਾਂਜੀ।
ਇਹ ਸ਼ਬੂ ਦੀ ਗੱਲ ਦੱਸਾਂ, ਉਹ ਮੇਰੇ ਨਾਲ ਹੀ ਪੈਂਦੀ ਆ, ਮੇਰੇ ਨਾਲ ਰੋਟੀ ਖਾਂਦੀ ਤੇ ਨਾਨਕੇ ਆਈ ਆ ਨਾ, ਦੋ ਵਾਰਾ ਫੋਨ ਕਰਿਆ ਪੰਦਰਾਂ ਨਾਲ ਤੇ ਕਿਉਂ ਬਈ ਹੈ ਦੱਸ।
ਮੰਮਾ ਕਹਿੰਦੇ ਫੋਨ ਨਾ ਲਾਏ ਤੇਰੇ ਡੈਡ ਨੂੰ। ਮੈਨੂੰ ਮੰਮਾ ਨੇ ਫੋਨ ਫੜ ਲਿਆ, ਕਹਿੰਦੇ ਫੋਨ ਨਹੀਂ ਲਾਉਣਾ ਕਹਿੰਦੇ।
ਕਿਉਂ?
ਕਹਿੰਦੇ ਫਿਰ ਤੂੰ ਡੈਡ ਨੂੰ ਐਂ ਕਹੇਂਗੀ ਵੀ ਅੱਜ ਆ ਜਾ ਲੈਣ, ਅੱਜ ਆ ਜਾ।
ਅੱਛਾ, ਲੈ ਵੀ ਇਹਦੀ ਮਾਂ ਨੇ ਫੋਨ ਨਹੀਂ ਕਰਨਾ ਤਾਂ ਵੀ ਤੂੰ ਫਿਰ ਕਹੇਂਗੀ ਡੈਡੀ ਲੈ ਜਾ, ਮੇਰੇ ਬੜਾ ਜੀ ਲੱਗਦਾ ਨਹੀਂ, ਪਰ ਲਾ ਲਿਆ ਹੁਣ ਇਹਨੇ ਹਨਾ, ਲਾ ਲਿਆ ਨਾ ਜੀ।
ਮੈਂ ਤਾਂ ਜਿੱਦੇ ਤੂੰ ਕਹਿੰਦੀ
ਹਾਂ, ਜਦੋਂ ਚੀਜ਼ ਕਰਨੀ ਆ, ਡੈਡੀ ਕਿੱਥੇ ਹੋ, ਆ ਲਿਆ ਦੋ, ਹੁਣ ਡੈਡੀ ਯਾਦ ਨਹੀਂ ਆਇਆ ਇਹਦੇ। ਹੈ ਦੱਸ, ਬੋਲ ਬੋਲ ਬੁੱਧ।
ਦੋ ਤਿੰਨ ਦਿਨਾਂ ਨੀਂਦ ਨਹੀਂ ਆ ਰਹੀ।
ਨੀਂਦ ਨਹੀਂ ਆਉਂਦੀ। ਚਲੋ ਠੀਕ ਆ, ਓਕੇ ਫਿਰ। ਲਓ ਭਾਈ, ਸ਼ਬੂ ਨਾਲ ਆਏ ਸੀ ਸ਼ਬੂ ਦੇ ਨਾਨਕੀ, ਇਹਨਾਂ ਨੇ ਕੋਠੇ ਤੇ ਕੀ ਰੱਖਿਆ ਦੇਖ, ਕੀ ਹੈ ਸ਼ਬੂ ਇਹ?
ਬੇਰ।
ਬੇਰ ਦਿਖਾਉਣੇ ਆ ਤੁਹਾਨੂੰ। ਬੇਰ ਦੇਖੋ, ਬੇਰ ਬੇਰ ਦੇਖੀ ਕਿੱਡੇ ਕਿੱਡੇ ਬੇਰ ਨੇ ਸਭੀ, ਇਹ ਐਡੇ ਐਡੇ ਬੇਰ ਨੇ, ਪੈਂਦੂ ਬੇਰ ਕਹਿੰਦੇ ਨੇ ਉਹਨਾਂ ਨੂੰ ਨਾ। ਹੈ ਸ਼ਬੂ, ਇਹ ਕਿਹੜੇ ਕਹਿੰਦੇ ਨੇ ਪਤਾ ਤੈਨੂੰ? ਇਹਨੂੰ ਕਹਿੰਦੇ ਨੇ ਪੈਂਦੂ ਬੇਰ।
ਪੇਂਦੂ?
ਹਾਂ, ਪੈਂਦੂ ਕਹਿੰਦੇ ਹੁੰਦੇ ਅਸੀਂ ਜ਼ਿਆਦਾ। ਹਾਂ, ਹੈ ਬੇਰ।
ਛੋਟੇ ਵਾਲੇ ਨੂੰ ਕੀ ਕਹਿੰਦੇ ਜਿਹੜੇ ਬਰਾਊਨ ਜਿਹੇ ਹੁੰਦੇ ਆ?
ਦੇਖ, ਨਿੰਬੂ ਨਿੰਬੂ ਏਡੇ ਏਡੇ ਬੇਰ ਨੇ, ਉਹ ਦੇਸੀ ਬੇਰ ਹੁੰਦੇ ਨੇ ਪਤਾ ਤਾਂ ਛੋਟੇ ਜਿਹੇ ਹੁੰਦੇ ਨੇ ਉਹ, ਘਰ ਦੇਸੀ ਬੇਰ ਹੁੰਦੇ ਨੇ, ਇਹਨਾਂ ਨੂੰ ਪੈਂਦੀ ਪੈਂਦੂ ਬੇਰ ਕਹਿੰਦੇ ਨੇ।
ਪੇਂਦੂ।
ਹਾਂ, ਵੱਡੇ ਬੇਰ ਹੁੰਦੇ ਨੇ। ਠੀਕ ਆ, ਲੋ ਵੀ ਅੱਜ ਇਹਦੇ
ਫਿਰ ਨਿੰਬੂ ਬੇਰ ਕਹਿ ਲਿਆ ਕਰੋ, ਨਿੰਬੂ ਵਰਗੇ।
ਨਿੰਬੂ ਬੇਰ ਕਿਹਦਾ ਕਰੀਏ? ਚਲੋ ਵੀ ਨਾ ਰੱਖਤੇ ਦਾ ਨਿੰਬੂ ਬੇਰ ਅਸੀਂ। ਠੀਕ ਆ, ਚਲੋ ਆ ਜਾਓ, ਤੋੜ ਦੋ। ਬੇਰ ਬਹੁਤ ਮਿੱਠੇ ਨੇ ਬਈ, ਰਸ ਬਹੁਤ ਆ।
ਪੂਰੇ ਸਵਾਦ ਨੇ। ਤੇ ਸਬੂ ਨੇ ਮੈਨੂੰ ਪਤਾ ਵੀ ਕੀ ਡਿਸ਼ ਦਿੱਤੀ ਆ ਪਲੇਟ 'ਚ ਪਾ ਕੇ। ਲਓ ਜੀ, ਲਓ ਮੈਂ ਸਹੁਰੇ ਆਇਆ, ਲੋਕ ਕੁਛ ਹੋਰ ਖਵਾਉਂਦੇ, ਮੇਰੇ ਸਹੁਰੇ ਮੈਨੂੰ ਬੈਰ ਖਵਾਉਂਦੇ ਨੇ। ਦੇਖ ਦੇਖ, ਤੇਰੇ ਨਾਨਕੇ ਮੈਨੂੰ ਬੇਰ ਖਵਾਉਂਦੇ ਨੇ, ਹੈਂ?
ਹੂੰ।
ਤੇਰੇ ਨਾਨਕੇ ਮੈਨੂੰ ਬੇਰ ਖਵਾਉਂਦੇ ਨੇ, ਕਿਤੇ ਕੋਈ ਬਰਫੀ ਕੁਛ ਹੋਰ ਧਰਨਾ ਸੀ ਤਾਂ ਖਵਾਈ ਨਹੀਂ ਮੈਨੂੰ।
ਤੇ ਲਿਆ ਤੁਸੀਂ ਚਾਹ ਨਾਲ।
ਕਦੋਂ ਧਰਿਆ? ਚਾਹ ਨਾਲ ਧਰਤਾ ਬਾਈ। ਇਹ ਆਰਗੈਨਿਕ ਚੀਜ਼ ਆ, ਕਹਿੰਦੇ ਆਹ ਖਵਾ ਰਿਹਾ ਨਾ, ਇਹ ਚੰਗੀ ਚੀਜ਼ ਆ। ਹੂੰ ਹੂੰ ਹੂੰ।
ਜਾਂਦੇ ਹੋਏ ਮੈਨੂੰ ਫਰੂਟਸ ਦਵਾ ਲਿਓ।
ਲੱਗ ਰਿਹਾ ਨਾਨਕੇ ਤੋਂ ਜਾ ਰਿਹਾ, ਨਾਨੀ ਕੱਲੀ ਛੱਡ ਕੇ। ਸੈਡ ਜਿਹਾ ਹੋ ਰਿਹਾ, ਮਿਕਸ ਦੀ ਫੀਲਿੰਗ ਆ।
ਮਿਕਸ ਦੀ ਫੀਲਿੰਗ ਆ।
ਲੈ ਬਈ, ਸਾਡੀ ਸਬੂ ਦਾ ਹੁਣ ਜੀ ਨਹੀਂ ਲੱਗਦਾ, ਪਹਿਲਾਂ ਮੇਰੇ ਬਿਨਾਂ ਹੀ ਲੱਗਦਾ, ਇੱਥੇ ਆ ਕੇ ਇਹਨਾਂ ਦੀ, ਉੱਥੇ ਆ ਕੇ ਮੇਰੀ। ਦੱਸੋ ਵੀ ਕਿੰਨਾ ਕਿੰਨਾ ਦੇ ਜਵਾਕ ਆਏ ਹੁੰਦੇ ਆ। ਸੋਡੇ ਕੋਲੇ ਸੋਡੀ, ਨਾਨਕਿਆਂ ਕੋਲੇ ਨਾਨਕੇ। ਹੁਣ ਨਾਨੀ ਕੱਲੀ ਆ ਘਰੇ ਭਾਈ, ਤੇ ਜੀ ਘੱਟ ਲੱਗਦਾ ਇਹਦਾ ਨਾਨ- ਨਾਨੀ ਦਾ। ਹੁਣ ਜੇ ਤੇਰਾ ਮਾਮਾ ਵਿਆਹ ਫੇਰ ਲੋਟ ਆਊਗਾ। ਮਾ ਮਾਮੇ ਨੂੰ ਕਹੇ ਵਿਆਹ ਕਰਾ ਛੇਤੀ, ਹਨਾ। ਚਲੋ ਜੀ, ਚੱਲੇ ਆਪਾਂ। ਆਹ ਬੇਰੀ ਸੀ ਤੇ ਬੇਰ ਸੀ, ਤੇ ਆਹ ਡੈਡੀ ਖੜਾ ਦੇਖੋ। ਡੈਡੀ ਨੇ ਬਹੁਤ ਐਤਕੀ ਗਜਰੇਲਾ ਗਜਰੂਲਾ ਬਣਾਤਾ, ਦਿਖਾਵਾਂਗੇ ਤੁਹਾਨੂੰ ਪਿੰਡੇ ਆ ਕੇ, ਖਾਵਾਂਗੇ ਫਿਰ। ਕਿਵੇਂ?
ਫੋਨ ਕਰ ਦੇ।
ਵਾ ਠੀਕ ਆ, ਚੰਗਾ ਫਿਰ। ਵਿਆਹ ਵੀ ਦਿਖਾਏਗਾ ਕਿ ਨਾ ਤੂੰ?
ਬਾਏ।
ਹਾਂ ਹਾਂ, ਪੱਕਾ ਜ਼ਰੂਰ ਅਗਲੇ ਸਾਲ।
ਲੈ ਵਿਆਹ ਮੁੰਡਾ ਕਹਿੰਦਾ ਵਿਆਹ ਵੂ ਬਾਰੇ ਜੇ ਕੁੜੀ ਹੋਈ ਦੱਸ ਦਿਓ, ਮੁੰਡਾ ਸਾਡਾ ਵੇਰਕਾ 'ਚ ਲੱਗਿਆ ਹੋਇਆ ਹੈਗਾ, ਤੇ ਪੰਡਤਾਂ ਦੀ ਵਧੀਆ ਕੁੜੀ ਹੋਈ ਦੱਸ ਦਿਓ, ਠੀਕ ਆ?
ਗਿੰਦੀ ਗਿੰਦੀ, ਅੱਜ ਉਹ
ਲਓ ਜੀ, ਮੈਂ ਸ਼ਬੂ ਨੇ ਸੇਵ ਉਹ ਸ਼ਾਪਿੰਗ ਕਰੀ, ਸੇਵਿੰਗ ਨਹੀਂ ਸ਼ਾਪਿੰਗ। ਭਿੱਖੀ ਕੀ ਕੀ ਲੈਤਾ? ਇੱਕ ਤਾਂ ਸੀ ਲੈਤਾ ਜਿਹੜੇ ਸਾਡੇ ਉਹ ਕੁੱਤੇ ਪਾਲੇ ਹੋਏ ਨੇ ਉਹਨਾਂ ਵਾਸਤੇ ਫੀਡ ਦਾ ਗੱਟਾ ਇੱਕ, ਤੇ ਇੱਕ ਚਿੜੀਆਂ ਤੇ ਉਹਦੇ ਵਾਸਤੇ ਮੱਕੀ ਦੇ ਦਾਣੇ, ਉਹ ਬਾਜਰਾ ਨਾ ਉਹ, ਤੇ ਉਹ ਲੈਤਾ।
ਹਾਂਜੀ।
ਆਪਦੇ ਵਾਸਤੇ ਨਹੀਂ ਸ਼ਾਪਿੰਗ ਕਰੀ ਐਤਕੀ, ਅਸੀਂ ਕਰੀ ਆ ਅੱਜ ਸ਼ਾਪਿੰਗ ਕੁੱਤਿਆਂ ਵਾਸਤੇ, ਦਰਵੇਸ਼ਾਂ ਵਾਸਤੇ। ਜਿਵੇਂ ਮਾਤਾ ਮੇਰੀ ਕਹਿੰਦੀ ਆ ਵੀ ਦਰਵੇਸ਼ ਨੇ। ਇਹ ਵੀਡੀਓ ਰਾਹੀਂ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਵੀ ਤੁਸੀਂ ਭਾਈ ਉਹ ਬਾਹਰਲੇ ਕੁੱਤੇ ਨੂੰ ਰੋਟੀ ਦੁੱਧ ਜਿੰਨਾ ਕੁ ਹੁੰਦਾ ਘਰੇ ਜਿਵੇਂ ਉਵੇਂ ਪਾਇਆ ਕਰੋ, ਜਿਵੇਂ ਤੁਹਾਡੇ ਕੋਲੇ ਸੋਰਸ ਨੇ ਉਸ ਹਿਸਾਬ ਨਾਲ, ਠੀਕ ਆ ਜੀ? ਹਨਾ ਸਬੂ?
ਹਾਂਜੀ।
ਹਾਂ, ਤੇ ਇਹ ਵੀ ਆਪਣੇ ਸਹਾਰੇ ਫਿਰਦੇ ਨੇ, ਇਹ ਵੀ ਪ੍ਰਕਿਰਤੀ ਹੁੰਦੀ ਆ ਨਾ, ਘੁੰਮਦੀ ਹੁੰਦੀ ਆ।
ਹੂੰ।
ਇਹਨਾਂ ਨੇ ਆਪਾਂ ਉਹਨਾਂ ਨੂੰ ਪਾਵਾਂਗੇ, ਆਪਾਂ ਨੂੰ ਕਮਾਉਣ ਵਾਸਤੇ ਦਿੱਤਾ ਤੇ ਜਾਨਵਰਾਂ ਨੂੰ ਖਵਾਉਣ ਵਾਸਤੇ, ਹਨਾ?
ਹਾਂਜੀ।
ਹਾਂ, ਠੀਕ ਹੈ ਸ਼ਬੂ, ਓਕੇ ਜੀ।
ਜੀ।
ਸੱਠ ਰੁਪਏ ਦੀ ਹੈ।
ਸੱਠ ਰੁਪਏ ਕਿਲੋ ਤਾਂ ਸੌ ਦੀ ਪਾ ਦਿਓ।
ਹੋਰ ਦੱਸੋ ਜੀ ਕੁਛ ਆਪਣਾ।
ਸ਼ਕਰਕੰਦੀ ਲਓ ਜੀ, ਲਓ ਜੀ, ਸ਼ਕਰਕੰਦੀ ਆ ਬਾਈ ਤੋਂ ਲੈ ਲਈ ਆਪਾਂ, ਠੀਕ ਆ ਬਾਈ। ਹੋਰ ਕੀ ਕੀ ਹੁੰਦਾ? ਆਪਕਾ ਸਾਹਮਣੇ ਹੀ ਪਿਆ ਜਿਹੜਾ ਕੁਝ ਹੁੰਦਾ, ਇਹ ਸਾਹਮਣੇ ਹੀ ਪਿਆ ਨਾ। ਲਓ ਜੀ, ਠੰਡ 'ਚ ਸ਼ਕਰਕੰਦੀ ਕਹਿੰਦੇ ਚੰਗੀ ਹੁੰਦੀ ਹੈ। ਹੈਂ ਹੈ ਸ਼ਬੂ, ਕੀ
ਹਾਂ ਬਾਈ, ਵਧੀਆ।
ਹਾਂ, ਸ਼ਕਰਕੰਦੀ।
ਖਾਏਗਾ? ਸ਼ਕਰਕੰਦੀ, ਸ਼ਕਰਕੰਦੀ ਖਾਊਗੇ ਭਾਈ। ਪਹਿਲਾਂ ਮੈਨੂੰ ਨਾ ਸ਼ਕਰਕੰਦੀ ਸਵਾਦ ਨਹੀਂ ਸੀ ਲੱਗਦੀ, ਮੇਰੀ ਕੁੜੀ ਨੇ ਮੈਨੂੰ ਵੀ ਖਾਣ ਲਾਤਾ ਤੇ ਹੁਣ ਟੇਸਟੀ ਨਹੀਂ ਲੱਗਦੀ ਆ। ਐ ਹੁੰਦਾ ਵੀ ਜਿੱਥੇ ਵੀ ਮਿਲਦੀ ਆ ਮਿਲ ਜੇ ਸ਼ਕਰਕੰਦੀ। ਅਸੀਂ ਸਿੰਪਲ ਖਾਂਦੇ, ਉਹ ਨਹੀਂ ਚਾਟ ਚੂਟ ਜਿਹਾ ਲਾ ਕੇ ਖਾਂਦੇ ਨਾ ਸਭੂ।
ਹਾਂਜੀ।
ਸਿੰਪਲ ਨਮਕ ਬਲੈਕ ਜਿਹਾ ਪਾ ਕੇ ਨੂਨ ਤੇ ਫੇਰ ਸਵਾਦ ਲੱਗਦਾ। ਉਹ ਇਮਲੀ ਉਮਲੀ ਤਾਂ ਮਾੜੀ ਹੁੰਦੀ ਹੈਗੀ। ਚਲੋ ਜੀ, ਉਰੇ ਉਹਦੇ ਤਾਂ ਇਹ ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਮੈਂ ਨਹੀਂ ਆਉਂਦੀ। ਨਾ, ਮੈਂ ਨਹੀਂ ਆਉਂਦੀ।
ਤੂੰ ਸਕੂਲ ਛੁੱਟੀਆਂ ਹੋਈਆਂ ਉਹਦੀ ਭੱਜ ਗਈ।
ਉਹਦੀ ਨਹੀਂ, ਪੰਜ ਦਿਨਾਂ ਬਾਅਦ ਗਈ ਸੀ ਛੁੱਟੀਆਂ ਤੇ।
ਪੰਜ ਦਿਨਾਂ ਬਾਅਦ। ਚੱਲ ਭਾਈ, ਇਹ ਆ ਧੀ ਰਾਣੀ ਮੇਰੀ। ਇਹ ਮੈਨੂੰ ਕਹਿੰਦੀ ਹੁਣ ਤਾਂ ਕੈਮਰੇ ਮੂਹਰੇ ਕਹਿੰਦੀ ਕਹਿੰਦੀ ਮੈਂ ਨਹੀਂ ਕਹਿੰਦੀ ਜਿਹੜੀ ਅਗਲਾ ਕੁਛ ਵੀ ਤੂੰ ਵੱਧ ਬੋਲਦੀ ਹੈ। ਮੈਨੂੰ ਕਹਿੰਦੀ ਜੋ ਤੂੰ ਸੁੱਟੀਆਂ ਤੂੰ ਵੀ ਉਹਦੇ ਨਾਨਕੀ ਵਗ ਜਾਂਦਾ ਸੀ। ਭਾਈ ਮੈਂ ਵੀ ਪਹਿਲੇ ਦਿਨ ਹੀ ਵਗ ਜਾਂਦਾ ਸੀਗਾ। ਮੈਂ ਤਾਂ ਸਿੱਧੀ ਬੱਸ ਜਾਂਦੀ ਸੀ ਨਾਨਕੇ, ਉਹਦੇ ਚੜ ਜਾਂਦਾ।
ਨਹੀਂ ਨਹੀਂ, ਉੱਥੇ ਉੱਥੇ ਜਾਂਦੇ ਵੀ ਸੀ, ਉੱਥੇ ਸਕੂਲ 'ਚ ਵੀ ਪੜ੍ਹਦੇ ਸੀ। ਉੱਥੇ ਸਕੂਲ 'ਚ ਹੀ ਪੜ੍ਹੇ ਨੇ।
ਹਾਂ, ਮੈਂ ਪੜਿਆ ਵੀ ਆ, ਮੈਂ ਨਾਨਕੇ ਹਮ, ਲੌਂਗੋਵਾਲ ਪੜਿਆ ਮੈਂ ਸੀ। ਆ ਚੱਕ ਕੇ ਕੀ ਕਹਿੰਦੀ ਫੇਰ?
ਮਾਂ ਬੂ ਮਾਂ ਤੇ ਉਹ ਹੈ ਬੇਰ ਹੈ ਮਾਂ ਤੇ ਅਮਰੂਦ ਹੈ, ਲੈ ਬੇਰ ਦੇ ਕਿੱਡਾ।
ਅੱਛਾ,
ਹੋਰ
ਮੰਮੀ ਬੋਲ ਜਾ ਕਹਿੰਦੀ ਵੂ ਕਿੱਡੇ ਕਿੱਡੇ ਬੇਰ। ਪਹਿਲਾਂ ਤਾਂ ਇਹਨੂੰ ਅਮਰੂਦ ਹੀ ਸਮਝ ਆ ਗਈ।
ਹੋਰ ਮੈਂ ਤਾਂ ਅਮਰੂਦ ਹੈ, ਬੇਰ ਹੈ ਤਾਂ ਲੈ ਲੈ ਕਿੱਡਾ ਬੇਰ ਹੈ ਲੈ।
ਦਿਖਾਈ ਇੱਧਰ ਲਾਸ ਮਾਰ ਕੇ ਦੇਖ।
ਹਾਂ
ਮਾਂ, ਮੈਂ ਕੁੱਤਿਆਂ ਵਾਸਤੇ ਵੀ ਫੀਡ ਲਿਆ ਜਿਹੜੀ ਮੁੱਕ ਗਈ ਸੀ, ਤੇ ਉਹ ਇੱਕ ਤੂੰ ਕੀ ਕਿਹਾ ਸੀ?
ਹਾਂ ਇੱਕ ਬਾਜਰਾ ਮੱਕੀ, ਹਾਂ।
ਬਾਜਰਾ ਤੇ ਮੱਕੀ। ਹਾਂ, ਢਾਈ ਢਾਈ ਕਿਲੋ ਲੈ ਛੋਟੇ ਜਾਨਵਰਾਂ ਵਾਸਤੇ ਵੀ।
ਪੁੰਨ ਹੁੰਦਾ ਉਹਨਾਂ ਦਾ, ਪਾਇਆ ਕਰ ਮੁੱਠੀ ਮੁੱਠੀ।
ਆ ਠੀਕ ਆ।
ਇਹ ਵੀ ਦਵਾ ਤਾਂ ਇਹਨਾਂ ਨੂੰ ਵੀ ਦਵਾ- ਇਹ ਵੀ ਦਵਾ ਕਰਦੇ ਨੇ, ਜੇ ਤੂੰ ਪਾਵੇਂਗਾ ਤੈਨੂੰ ਵੀ ਕੋਈ ਮ, ਦੇਣਗੇ ਵਿਚਾਰੇ ਸੀਸ।
ਉਹ ਮੇਰੀ ਮਾਤਾ ਭਾਈ ਪਾਉਂਦੀ ਰਹਿੰਦੀ ਆ। ਹੂੰ, ਕਿਵੇਂ?
ਇਹ ਵੀ ਸੀਸ ਦੇ ਦਿੰਦੇ ਨੇ ਜੇ ਤੇਰੇ ਘਰ ਦਾ ਅੰਨ ਪਾਣੀ ਖਾਣਗੇ ਜਾਨਵਰ।
ਓਕੇ ਓਕੇ, ਠੀਕ ਆ।
ਹੋਰ
ਸਾਰਿਆਂ ਨੂੰ ਕਹਦੇ ਵੀ ਪਾਇਆ ਕਰੋ ਭਾਈ।
ਹੋਰ ਪੁੰਨ ਧਰਮ ਹੁੰਦਾ ਇਹ ਤਾਂ ਜਾਨਵਰਾਂ ਨੂੰ। ਕੋ ਹੁਣ ਮਿਲਦਾ ਨੀ ਚੋਗਾ ਇਹਨਾਂ ਨੂੰ ਵਿਚਾਰਿਆਂ ਨੂੰ, ਠੰਡ ਹੈਗੀ, ਹੁਣ ਖਾਂਦੇ ਨੇ ਫਿਰ ਜਾਨਵਰ।
ਹਾਂ ਹੂੰ ਹੂੰ ਠੀਕ ਆ ਬਈ, ਓਕੇ।
ਹੋਰ
ਵੀ ਆ ਲਿਆ ਕਰੋ ਜੇ ਪਾਉਣੀਆਂ ਤੁਸੀਂ, ਨਾ ਬਾਹਲੀ ਮਹਿੰਗੀਆਂ ਨਾ ਉਹ। ਆ ਆ ਗਈ, ਸ- ਬਹੁਤ ਵਧੀਆ ਫੀਡ ਆ ਇਹ। ਠੀਕ ਆ, ਵੈਸੇ ਵੀ ਫੜੀ, ਮੈਂ ਕੱਢ ਕੇ ਦਿਖਾਉਣਾ, ਫੜੀ। ਇਹ ਇਹ ਖੜ ਜਾ ਦਾ। ਲਓ, ਠੀਕ ਆ, ਇਹ ਫੀਡ ਲੈਤੀ ਆ। ਸਹੀ ਹੋ ਲਿਆ, ਛੱਡ ਦੇ। ਇਹ ਲੈ ਮੈਂ ਮੱਕੀ ਤੇ ਬਾਜਰਾ ਛੋਟੇ ਜਾਨਵਰਾਂ ਵਾਸਤੇ। ਠੀਕ ਹੈ, ਇਹ ਦਾਦੀ ਨੂੰ ਫੜਾ ਦੇ। ਲੈ ਮਾਤਾ, ਲੈ ਆ ਲੈ।
ਮੁੱਠੇ ਰੋਜ਼ ਆਏ ਭਰ ਕੇ ਦੋ ਮੁੱਠੇ ਤੇ ਬਾਜਰੇ ਦੀਆਂ।
ਹਾਂ, ਆ ਲੈ, ਆ ਦੇਖ, ਲੈ ਵੀ ਆ ਬਾਜਰਾ ਤੇ ਆਲਾ ਦੀ ਮੱਕੀ।
ਹਾਂ ਨਾ ਮੱਕੀ।
ਮੰਮ- ਮੈਂ ਨਹੀਂ ਲਿਆ, ਮੰਮੀ ਨੇ ਯਾਦ ਕਰਾਈ ਵੀ ਤੂੰ ਭਾਈ ਛੋਟੇ, ਮੈਂ ਇਹ ਪਹਿਲਾਂ ਕਣਕ ਕੁਣਕ ਪਾ ਦਿੰਦੀ ਸੀ।
ਇਹ ਜਾਨਵਰਾਂ ਨੂੰ ਮਿਲਦਾ ਨਹੀਂ ਕੁਛ ਹੁਣ ਅੱਜ ਕੱਲ੍ਹ,
ਲਓ ਜੀ, ਇਹ ਜਾਨਵਰ ਵਾਸਤੇ ਲੈ। ਤੂੰ ਕੀ ਕਹਿੰਦੀ ਸੀ?
ਜਾਨਵਰਾਂ ਨੂੰ ਚੋਗ ਨਹੀਂ ਮਿਲਦੀ ਅੱਜ ਕੱਲ੍ਹ ਵਿਚਾਰੇ, ਠੰਡ ਦਾ ਟਾਈਮ।
ਅੱਛਾ, ਆ, ਠੀਕ ਆ। ਇੱਕ ਆਪਾਂ ਗਰਮੀ 'ਚ ਊਂ ਤਾਂ ਆਪਾਂ ਤੁਹਾਨੂੰ ਇੱਕ ਗੱਲ ਦੱਸਦਾ, ਆਪਣੇ ਬਾਹਰ ਮੂਹਰੇ ਨਾ ਖੁਰਲੀ ਬਣਾਈ ਹੋਈ, ਉਹ ਕਿਉਂ ਬਣਾਈ ਹੋਈ ਆ? ਵੀ ਜਿਹੜੇ ਗਾਂ ਆ ਪਸ਼ੂ ਤੁਰੇ ਫਿਰਦੇ ਨੇ, ਵੀ ਉਹ ਪਾਣੀ ਪੀ ਲੈਣਾ।
ਹਾਂ
ਸਪੈਸ਼ਲ ਜੋ ਘਰ ਬਣਾਇਆ ਸੀ, ਗੌਰ ਰੱਖੀ ਵੀ ਜਾਨਵਰ ਵਾਸਤੇ। ਪਹਿਲਾਂ ਪਹਿਲਾਂ ਅਸੀਂ ਬੱਠਲ 'ਚ ਪਿਆ ਜਾਂਦੇ ਸੀ ਨਾ ਮਾਤਾ, ਹੁਣ ਖੁਰਲੀ ਬਣਾਈ, ਪਰ ਮਾੜੀ ਜਿਹੀ ਉਹ ਬਣ ਗਈ ਹੋਰ ਹਿਸਾਬ ਨਾਲ।
ਹੂੰ
ਹੁਣ ਢਾਹ ਕੇ ਗਾਹ ਨੂੰ ਗਰਮੀ 'ਚ ਵਧੀਆ ਬਣਾਵਾਂਗੇ, ਮੂਹਰੇ ਮੂਹਰੇ ਬਣਾ ਦਾਂਗੇ।
ਹਾਂ, ਕੁੰਡ ਕੁੰਡ ਜਾ ਬਣਾਈ ਨਾ।
ਹਾਂ,
ਹੁਣ ਵੀ ਮੈਂ ਬੱਠਲ ਧਰ ਦਿੰਦੀ ਜੇ ਉਹਨਾਂ ਨੂੰ ਗਊਆਂ ਤੋਂ ਆਇਆ ਜਾਂਦਾ, ਪੁੰਨ ਹੁੰਦਾ।
ਠੀਕ ਠੀਕ ਹੈ, ਠੀਕ ਹੈ, ਓਕੇ।
ਹੁਣ ਗਊਆਂ ਤਾਂ ਉਹੀ ਨਹੀਂ ਛੱਡਦੇ ਕਿਤੇ।
ਮੈਂ ਬੱਠਲ ਲਓ ਵੀ, ਹੁਣ ਹੀ ਕਰਾਂਗੇ ਕੰਮ ਅਸੀਂ ਜਿਹੜਾ ਮੈਂ ਮੈਂ ਭੁੱਲ ਜਾਂਦੇ ਹਾਂ।
ਭਾਈ
ਲੈ ਵੀ, ਲੈ ਤੂੰ ਪਾ ਮਾਂ ਆਪਦੇ ਹੱਥ।
ਆਈ ਪਾ
ਇਹ ਚੱਕ ਚੱਕ ਵੀ।
ਕਰ ਜਾ ਹੁਣ ਮੈਂ ਮੈਂ ਤੇ ਇਹ ਚ ਪਾ ਦੇ ਬਾਜਰਾ।
ਇਹ ਇਹ ਹੋ ਗਿਆ ਬਾਜਰਾ।
ਹਾਂ, ਮੱਕੀ ਵਿੱਚ ਲਾਈਏ ਮਾ।
ਦੇਖ, ਮੈਂ ਕਹਿੰਦਾ ਵੀ ਅੱਡ ਅੱਡ ਰੱਖੀਏ,
ਹਾਂ ਹਾਂ, ਆਡੀ ਪਾ ਦਿਆ ਕਰੀ ਲਿਫਾਫੇ ਛੋਟੇ ਛੋਟੇ।
ਵਿੱਚ ਨਾ ਲਾਈਏ। ਠੀਕ ਆ। ਲਓ ਵੀ, ਹੁਣ ਸਾਡੀ ਰਾਏ ਬਦਲ ਗਈ ਮੇਰੀ ਮਾਂ ਦੀ, ਵੀ ਬਾਜਰਾ ਇਸੇ ਰੱਖਣਾ, ਮੱਕੀ ਅੱਡ ਰੱਖਣੀ ਆ।
ਹਾਂ, ਆਈ ਰੱਖਣੀ।
ਹੁਣ ਦੁਬਾਰੇ ਫੇਰ ਲਫਾਫੇ ਚ ਪਾਵਾਂਗੇ।
ਮੈਂ ਕਹਿੰਦੀ ਹਾਂ ਮੱਕੀ ਨੂੰ ਇਹਦੇ ਵਿੱਚ ਹੀ ਰਹਿਣ ਦਿਓ, ਇਹਨੂੰ ਇਹ 'ਚ ਰਹਿਣ ਦਿਓ।
ਹਾਂ,
ਮੱਕੀ ਵੱਡੀ ਆ ਨਾ।
ਹਾਂ,
ਨਹੀਂ ਦੋਨੇ ਚੀਜ਼ਾਂ ਪਾ ਕੇ ਤੂੰ ਬੱਠਲ ਚ ਧਰ ਦੇ ਸਾਰਾ ਘਰ ਜਾ ਬੈਠੇ ਕਦੇ।
ਨਹੀਂ।
ਅਸੀਂ ਵੀ ਗੱਲਾਂ ਹੋਰ ਕਰਦੇ। ਹੁਣ ਰਾਇ ਬਦਲ ਗਈ ਭਾਈ ਸਾਡੀ।
ਉਹ
ਹੁਣ ਬਾਜਰਾ ਕਹਿੰਦੇ ਅੱਡ ਹੈ, ਪਾਵਨ ਨੇ ਮੱਕੀ ਅੱਡ ਨਾ।
ਬਾਜਰੇ ਪਿੰਨੀਆਂ ਕਰਕੇ ਨਾ ਭੁੰਨ ਕੇ।
ਬਸ ਲੈ ਹੁਣ ਮੇਰੀ ਐਂ ਦਾ ਦੇ ਇਹਦੋਂ ਜਾ ਕੇ ਪਾ ਦਾ।
ਚੱਲ ਆ ਇਹਦੇ ਧਰ ਦੇ, ਉੱਥੇ ਧਰ ਦੇ। ਇਹ ਤੂੰ ਲੈ ਜਾ ਕੌਲੀ ਇੱਕ ਕੌਲਾ ਲਾ ਲੈ ਇੱਕ, ਉਹਦੇ ਵਿੱਚ ਥੋੜੇ ਜਿਹੇ ਬਾਜਰਾ ਥੋੜਾ ਜਿਹਾ।
ਹਾਂ ਲੈ ਇੱਥੇ ਦਾ ਤਾਂ ਅਸੀਂ
ਹਾਂ, ਗਾਹਾਂ ਨੂੰ ਪਰਾਂ ਢੱਕ ਦੇ।
ਚੱਲ ਲੈ ਵੀ ਸ਼ੁਭ ਇੱਧਰ ਕਰ ਚਰਨਨ। ਇਹ ਫੀਡ ਦੀ ਬੋਰੀ ਖੋਲ ਦਿੰਦੇ ਆ, ਹੁਣ ਪਾ ਦਾਂਗੇ ਨਾਲ ਚੋ ਚੋ ਚੋ। ਇਹ ਵੀ ਕਹਿੰਦੇ ਹੁੰਦੇ ਆ ਰੱਬ ਦਾ ਜੀ ਆ ਉਹ, ਇਹ ਵੀ ਕਹਿੰਦੇ ਹੁੰਦੇ ਰੱਬ ਦਾ ਜੀ ਆ।
ਹੈਂ, ਤੜਕੇ ਜਦੋਂ ਉੱਠਦੇ ਨੇ ਬਸ ਉਹ ਇੱਕ ਪਲੇਟ ਭਰ ਕੇ ਪਾ।
ਹੂੰ
ਹੈਂ, ਬਾਲੀਆਂ ਹੁਣ ਆਹ ਪੀਂਦਾ ਦਾ ਪੀਂਦਾ ਪਰ ਨਾਲ ਲਾ ਦੇ।
ਲੈ ਆ ਜੀ ਮਾ ਆ ਜੀ ਜਾ ਤੇ ਵਿੱਚ ਇਹਦੇ ਲਫਾਫਾ ਹੋਰ ਆ, ਠੀਕ ਆ।
ਹਾਂ ਹਾਂ, ਇੱਕ ਪਲੇਟ ਜੀ ਭਰ ਕੇ ਪਾ ਕੇ ਪਾ ਦੀ।
ਹਾਂ ਬਸ ਇਹ ਇੱਥੇ ਲਾ ਦਾ ਕੱਟ,
ਆ ਪਾ ਪਾ ਪਾ, ਹਟ ਜਾ ਬਾਈ, ਹਟ ਜਾ। ਕਿੱਥੋਂ ਕੱਟਿਆ ਜਾਊ ਇਹ? ਹਾਂ ਚੱਲ ਫਟ ਲੈ, ਪਾ ਲੈ।
ਇੱਥੇ ਹੀ ਕੱਟਿਆ ਜਾ।
ਕਿੰਨੇ ਦਿੱਤੇ ਹੈ ਬੋਰੀ?
ਇਹ ਦਿੱਤੀ ਆ ਸੋਲਾਂ ਸਤਾਰਾਂ ਸੌ ਦੀ ਹੋਈ।
ਚੱਲ ਉੱਥੇ ਉੱਥੇ ਲਾ ਦੇ, ਉੱਥੇ ਲਾ ਦੇ ਨੂੰ ਬੋਰੀ।
ਚੱਕ ਲਓ ਵੀ ਆ ਜਾਓ, ਤੁਹਾਨੂੰ ਦਿਖਾਉਣੇ ਆ ਮਾਤਾ ਨੇ।
ਹਾਂ ਚੱਲ।
ਦੇਖੋ ਆ ਗਏ ਤਿਲਾਂ ਦੀਆਂ ਪਿੰਨੀਆਂ, ਖੋਆ,
ਹਾਂ, ਆ ਚਾ ਉਹਨਾਂ ਦੀਆਂ ਚੌਲਾਂ ਦੀਆਂ ਪਿੰਨੀਆਂ।
ਇਹ ਆ ਗਏ ਚੌਲਾਂ ਦੀਆਂ ਪਿੰਨੀਆਂ।
ਹਾਂ,
ਇਹ ਚੌਲਾਂ ਦੀਆਂ ਪਿੰਨੀਆਂ ਦਾ ਇੱਧਰ ਕਰੀ ਪਿੱਛੇ ਨੂੰ ਨਹੀਂ ਸਭ। ਇਹ ਚੌਲਾਂ ਪਿੰਨੀਆਂ ਦਾ ਇੱਕ ਗੱਲ ਆ ਗਈ, ਇਹ ਮੇਰੀ ਭੈਣ ਨੂੰ ਅੱਜ ਤੇ ਮੇਰੀ ਭੈਣ ਨੇ ਤੁਹਾਨੂੰ ਦੱਸ ਵੀ ਚੌਲਾਂ ਦੀਆਂ ਪਿੰਨੀਆਂ ਕੀ ਸੀ, ਗੱਲ ਦੱਸ ਵੀ ਦੇਣਾ ਹੁਣ ਉਰੇ ਆਓ। ਐ ਮੈਂ ਜਾ ਉਧਰ ਸਾਡੇ ਨਾਲ ਯਾਰ ਗਮ- ਅੰਦਰਲੇ ਘਰ ਗੁਆਂਢ ਸੀ ਬੇਬੇ ਪੀਤੋ ਕੇ, ਉਹਨਾਂ ਨਿਆਣੀ ਸੀ ਭੈਣ, ਉਹਨਾਂ ਨੇ ਚੌਲਾਂ ਦੀਆਂ ਪਿੰਨੀਆਂ ਬਣਾ ਲਈਆਂ।
ਕਹਿੰਦੀ ਨਿਆਣੀ ਸੀ
ਉਹਦਾ ਰੌਲਾ ਪਾਉਣ ਲੱਗੀ ਸ਼ਬੂ ਵੀ ਮੈਂ ਤਾਂ ਚੌਲਾਂ ਦੀਆਂ ਪਿੰਨੀਆਂ ਖਾਣਾ। ਭਾਈ ਡੈਡੀ ਨੂੰ ਆ ਗਿਆ ਗੁੱਸਾ, ਡੈਡੀ ਨੇ ਕੁੱਟੀ। ਅਸੀਂ ਉਹਨੂੰ ਹੁਣ ਤਾਂ ਕਹਿੰਦੇ ਕਿ ਵੀ ਵੀ ਚੌਲਾਂ ਦੀਆਂ ਪਿੰਨੀਆਂ ਲ- ਖਾਣੀਆਂ ਨੇ। ਉਹ ਜਿੱਦ ਕਰਨ ਲੱਗੀ ਜਦੋਂ ਡੈਡੀ ਨੇ ਅਹ, ਮਿੰਟੇ ਭੈਣ ਕੁੱਟੀ ਵੀ ਚੌਲਾਂ ਦੀਆਂ ਪਿੰਨੀਆਂ ਲੈ ਵੀ ਅੱਜ ਉਹਨੂੰ ਚੌਲਾਂ ਦੀਆਂ ਪਿੰਨੀਆਂ ਭੇਜ ਦਿੰਦੇ ਅਸੀਂ।
ਮੈਂ ਕਹਿੰਦੀ ਆ ਉਹਨਾਂ ਨੂੰ ਨਾ ਕਾਲ ਕਰਕੇ ਕਹਿੰਦੇ ਚੌਲਾਂ ਦੀ ਪਿੰਨੀ ਖਾਣੇ, ਫਿਰ ਉਹਨਾਂ ਰਿਐਕਸ਼ਨ ਦੇਖਦੇ ਆ।
ਕਹਿੰਦੇ ਮਿੰਟੇ, ਹਾਂ ਕਹਿੰਦੇ ਦਾਦੂ ਦਾਦੂ ਵਾਲੀਆਂ, ਦਾਦੂ ਵਾਲੀਆਂ ਕਹਿੰਦੇ ਚੌਲਾਂ ਦੀਆਂ ਪਿੰਨੀਆਂ ਖਾਣੀਆਂ ਨੇ।
ਹਾਂ ਮੈਂ ਹਾਂ ਮੈਂ ਕਹੂੰਗੀ ਦੇਖੀ ਸੀ।
ਲਓ ਜੀ, ਇਹ ਆ ਮੇਰੀ ਭੈਣ ਦਾ ਸੰਧਾਰਾ, ਠੀਕ ਆ। ਇਹ ਮੇਰੀ ਮ- ਹਾਂ ਸਭ ਇੱਧਰ ਕਰ।
ਇਹਦੇ ਬਣਨੀਆਂ ਟਿੱਕੀਆਂ।
ਇਹ ਇਹ ਦੇਸੀ ਸੰਧਾਰਾ ਬਣਾਇਆ ਤੇ ਕਿ ਅੱਗੇ ਬੁੜੀਆਂ ਇਸ ਸੰਧਾਰਾ, ਹੁਣ ਅਸੀਂ ਉਹ ਖੋ ਖੋਏ ਦੂਜਾ ਹੋਟਲ ਵਾਲਾ ਕੰਮ ਬੰਦ ਕਰਤਾ।
ਦੇਸੀ ਸੰਧਾਰਾ ਹੈ। ਅੱਗੇ ਬੁੜੀਆਂ ਹੀ ਦਿੰਦੀਆਂ ਹੁੰਦੀਆਂ ਸੀ। ਨਾ ਉਹ ਨਹੀਂ, ਉਹ ਚ ਤਾਂ ਸੌ ਚੀਜ਼ ਹੁੰਦੀ ਹੈ, ਜਵਾਕ ਬਿਮਾਰ ਹੋਣਾ।
ਹਾਂ ਠੀਕ ਆ ਜੀ, ਓਕੇ ਬਾਏ ਬਾਏ ਕਰ। ਅੱਛਾ ਕਿ ਕਬਜੀ ਕਿਵੇਂ ਤੇਰੀ ਹੁਣ?
ਹਾਂ ਜੀ, ਹੁਣ ਤਾਂ ਉਹ ਲੋਟ ਹੋ ਗਈ ਸੀ, ਫਿਰ ਜਦ ਤੰਗ ਹੋਇਆ ਮੈਂ ਤਾਂ ਫਿਰ ਗੋਲੀ ਲਿਆਇਆ ਹੁਣ।
ਕੀ ਹੋ ਗਿਆ? ਪਹਿਲਾਂ ਤੂੰ ਤਾਂ ਕਹਿੰਦਾ ਦੋ ਦਿਨ ਹੋ ਗਏ ਮੈਨੂੰ ਲੈਟਰ ਨਹੀਂ ਆਉਂਦੀ, ਕੀ ਹੋ ਗਿਆ?
ਹਾਂ, ਬਾਹਲੇ ਆਉਣ ਲੱਗ ਗਈ ਫਿਰ।
ਠੀਕ ਆ ਹੁਣ?
ਹੁਣ ਤਾਂ ਠੀਕ ਹੈ।
ਕਹਿੰਦਾ ਮੈਨੂੰ ਕਬਜੀ ਖੋਲਣ ਦੀ ਦਵਾਈ ਮੈਂ ਦੇ ਤੀ।
ਬਾਹਲੀ ਸੀ ਫਿਰ।
ਅੱਛਾ ਉਹ ਠੀਕ ਆ, ਸਾਫ਼ ਹੋ ਗਿਆ। ਲਓ ਜੀ ਚਾਚਾ ਇਹ ਆਪਣਾ ਕਿਵੇਂ
ਮੈਂ ਕਿਹਾ ਮੈਂ ਕਹਿੰਦੇ ਕਿੱਥੇ ਤੂੰ?
ਹਾਂ
ਕਹਿੰਦਾ ਮੈਂ ਭਾਈ ਬਾਈ ਪਲੱਸ ਚ। ਕਹਿੰਦਾ ਰੱਬ ਨੇ ਮੈਨੂੰ ਕਿਹੋ ਜਿਹੀ ਦਵਾਈ ਦਿੱਤੀ ਹੈ, ਕਿਹੋ ਜਿਹੀ ਤਾਂ ਕਹਿੰਦਾ ਨਹੀਂ ਕਿਹੋ ਜਿਹੀ ਦਵਾਈ ਦਿੱਤੀ ਹੈ। ਕਹਿੰਦਾ ਮੈਨੂੰ, ਕਹਿੰਦਾ ਮੈਂ ਤਾਂ ਦਰਦ ਵਾਲਾ ਬੜਾ ਉੱਠਦਾ।
ਹਾਂ ਜਦੋਂ ਬੋਲ ਮਾਰਿਆ ਕਰੇ ਫਲਸ ਚ।
ਉਹ ਮੈਂ ਕਹਿੰਦਾ ਕਿੱਥੇ ਆ? ਮੈਂ ਬਈ ਪਲੱਸ ਚ ਆ।
ਹੋਰ ਤੇ ਕੀ, ਮਿੰਟ ਨੂੰ ਭੈਣ ਨੂੰ ਫੋਨ ਲਾਇਆ ਆਪਦੀ ਭੂਆ ਨੂੰ ਇਹਨੇ, ਛਵੀ ਨੇ। ਕਰੂ ਗੱਲ, ਦੇਖਾਂ ਕੀ ਕਰਦੇ।
Hello.
Hello.
Noor, hello Noor.
Hello.
ਮੰਮਾ ਕਿੱਥੇ ਨੇ?
ਕੀ ਕਰਦੇ ਹੋ?
ਅਸੀਂ ਮੈਂ ਕੁਛ ਨਹੀਂ, ਰੋਟੀ ਖਾ ਕੇ ਹਟਾ ਸੀ।
ਕੀ ਸਬਜ਼ੀ ਨਾਲ?
ਆ ਆਲੂ ਗੋਭੀ।
ਆਲੂ ਗੋਭੀ, ਹਾਂ, ਆਲੂ ਗੋਭੀ ਬਣਾਈ।
ਅੱਛਾ ਨੂਰ, ਮੰਮਾ ਨਾਲ ਗੱਲ ਕਰਾਈ, ਭੂਆ ਨਾਲ ਗੱਲ ਕਰਾਈ।
ਕਿਉਂ?
ਚਾ ਕਰਨੀ ਆ।
ਮੈਂ ਦੱਸ।
ਕਰ ਲੈਂਦੇ।
ਮੈਂ ਦੱਸ।
ਹੈਂਡ ਫ੍ਰੀ ਕਰ ਲਈ, ਸੁਣ ਲਈ।
ਮੈਂ ਦੱਸ।
ਮੈਂ ਨਹੀਂ ਦੱਸਦੀ, ਗੱਲ ਆ ਤੇ ਗੱਲ ਕਰਾ।
ਤੈਨੂੰ ਤੇਰੀ ਮੰਮੀ ਸੌ ਲੱਗੇ।
ਕਿ ਚੰਗਾ, ਕਿ ਦੱਸ ਦੋ।
ਮੈਂ ਤਾਂ ਮੰਨਦੀ ਨਹੀਂ।
ਓਏ।
ਮੈਂ ਸੋਈ ਨਹੀਂ ਮੰਨੀ।
ਕਿ ਦੱਸ ਦੋ।
ਪਲੀਜ਼।
ਬੁੱਗ ਦੱਸ ਦੂੰ ਯਾਰ ਮੜੀ, ਕਈ ਵਾਰ ਨਾ ਸੀਰੀਅਸ ਗੱਲ ਹੁੰਦੀ ਨੇ, ਬੱਚੇ ਦੀ ਗੱਲ ਨਹੀਂ ਹੁੰਦੀ। ਕਰਾ ਗੱਲ।
ਤੂੰ ਹਜੇ ਵੀ ਬੱਚੀ ਆ, ਤੇਰਾ ਕਿਹੜਾ ਵਿਆਹ ਹੋ ਗਿਆ? ਵੀਹ ਸਾਲਾਂ ਦੀ ਹੋਈ ਹਜੇ ਤੂੰ।
ਦੇਖ ਓਏ। ਦੇ ਦੇ ਦੇਖ ਸਾਡੀ ਭਾਣਜੀ ਕਿਵੇਂ ਬੋਲਦੀ ਹੈ, ਛੋਟੀ ਜਿਹੀ ਆ ਉਹ।
ਸੜੀ ਹੋਈ ਮੈਂ ਟੀ-
ਦੇਖ ਕਿਵੇਂ ਬੋਲਦੀ ਹੈ ਹੈਂ।
ਹਾਂ।
ਗੱਲ ਕਰਾ ਦੇ ਉਹਦੀ ਮੰਮੀ ਨਾਲ। ਨਹੀਂ ਜੇ ਹੁਣ ਜੇ ਤੂੰ ਛੁੱਟੀਆਂ ਜਾਈ ਨਾ, ਤੈਨੂੰ ਮੈਂ ਕੁੱਟੂਗੀ ਸੱਚੀ ਲਟਾ ਕੇ। ਐਂ ਬੋਲਦਾ ਹੁੰਦਾ ਕੋਈ ਆਪਦੇ ਵੱਡੇ ਨੂੰ?
ਤੂੰ ਕਿਹੜਾ ਵੀਹ ਸਾਲਾਂ ਦਾ, ਗਿਆਰਾਂ ਸਾਲ ਦੀ ਹਜੇ।
ਚੱਲ ਗੱਲ ਕਰਾ ਚੰਗਾ।
ਗੱਲ ਕਰਾ ਤੂੰ।
ਪਹਿਲਾਂ ਦੱਸੋ।
ਗੱਲ ਕਰਾ ਦੇ।
ਤੂੰ ਸੁਣ ਲਈ?
ਆਉਣਾ ਤੜਕੇ ਆਏ ਸੰਧਾਰਾ ਲੈ ਕੇ ਆਉਣਾ, ਫਿਰ ਗੱਲ।
ਹਾਂ।
ਮਾਮੂ, ਮਾੜੇ ਮਾਮੂ ਨਾਲ ਗੱਲ ਕਰਾਈ।
ਮਾਮ।
ਮਾਮੇ ਨਾਲ।
ਲੈ।
ਹਾਂ।
ਮਾਮੂ ਨਾਲ।
ਹਾਂ, ਬੋਲ।
ਮਾਮੂ।
ਹਾਂ।
ਮੇਰੇ ਵਾਸਤੇ ਚਾਕਲੇਟ ਲੈ ਕੇ ਆਈ।
ਹਾਂ, ਚਾਕਲੇਟ ਲਿਆਉਂ ਚੰਗਾ। ਤੇਰੀ ਮੰਮੀ ਨਾਲ ਗੱਲ ਕਰਾ ਛੇਤੀ ਜਲਦੀ।
ਵੱਡਾ ਚਾਕਲੇਟ ਨਹੀਂ।
ਵੱਡਾ ਲਿਆ ਤੂੰ ਚਾਕਲੇਟ, ਤੇਰੀ ਮੰਮੀ ਨਾਲ ਗੱਲ ਕਰਾ। ਓਕੇ।
ਮੰਮੀ, ਮਾਮੂ ਨਾਲ ਗੱਲ ਕਰੀ।
ਬਾਲੀ ਭਾੜੀ ਆ।
ਮਾਮੂ ਨਾਲ ਗੱਲ ਕਰੀ। ਮੇਰੇ ਭਾਈ ਨੂੰ ਗੱਲ ਕਰਦੀ ਤੇਰੇ ਗੱਲ ਕਰਦੀ ਮੈਂ।
ਹੈਲੋ।
ਹੈਲੋ।
ਨੀ ਇਹ ਰਾਗ ਗੁੱਡੀ।
ਮੈਂ ਆ ਗਈ ਪਿੰਡ ਨਾਨਕੀ ਤੋਂ।
ਅੱਛਾ।
ਹਾਂ।
ਚੱਲ ਵਧੀਆ।
ਕਿਵੇਂ ਆ?
ਠੀਕ, ਹੋਰ ਤੇ ਨਾਨੀ ਠੀਕ ਸੀ?
ਠੀਕ ਸੀ, ਲਵ you.
Love you to.
ਅੱਛਾ ਭੂਆ, ਭੂਆ ਤੇਰਾ ਸੰਧਾਰਾ ਬਣਾਤਾ ਸੀ।
ਬਣਾਤਾ?
ਹਾਂ।
ਚੱਲ ਬਹੁਤ ਵਧੀਆ।
ਤੇ ਤੇ ਤੇਰਾ ਸੰ- ਸੰਧਾਰਾ ਤਾਂ ਲਿਆ ਦਾਂਗੇ, ਚੱਲ ਤੇਰਾ ਲੋਹੜੀ ਦਾ ਹੱਕ ਬਣਦਾ ਹੈ।
ਮੈਨੂੰ ਹਾਂ ਹਾਂ।
ਇਹ ਗੱਲ ਪੁੱਛਣੀ ਸੀ।
ਹਾਂ।
ਮਾੜੀ ਅਸੀਂ ਰਾਇ ਜੀ ਕਰੀ ਸੀ ਵੀ ਖਾਣੀਆਂ ਨੇ ਤਾਂ ਦੱਸ ਦੀ, ਅਹ, ਉਹ ਬਣਾ ਦਨੇ ਫਿਰ ਪਿਆ ਸੀ ਖੋਆ। ਹੈਲੋ।
ਹਾਂ।
ਚੌਲ ਵਾਲੀਆਂ ਪਿੰਨੀਆਂ ਖਾਣੀਆਂ, ਦਾਦੇ ਵਾਲੀਆਂ?
ਹਾਂ, ਜਾਵਾ ਬਤਾ।
ਹੈ ਬੇਟਾ, ਹੈਲੋ, ਚੌਲਾਂ ਵਾਲੀਆਂ ਪਿੰਨੀਆਂ ਖਾਣੀਆਂ ਨੇ ਡੈਡੀ ਵਾਲੀਆਂ?
ਚੰਗਾ।
ਯਾਦ ਆ? ਕੀ ਹੋ ਗਿਆ ਸੀ? ਕੀ ਹੋ ਗਿਆ ਸੀ?
ਮਹਾ ਚਾਵਲ ਵਾਲੀ ਪਿੰਨੀਆਂ ਖਾਣੀਆਂ ਹਟੀ ਨਾ, ਉਹਨਾਂ ਨੂੰ ਦਿੱਤੀਆਂ ਨਾ।
ਹਾਂ।
ਤੇ ਭਾਈ ਡੈਡੀ ਨੇ ਰਕਾਬੀ ਲਾ ਲਈ ਫਿਰ।
ਕਿਵੇਂ ਕੁੱਟੀ ਸੀ ਤੂੰ? ਕੜੀਸ ਕੜੀਸ। ਹਾਂ।
ਆਏ ਚੌਲਾਂ ਦੇ ਪਿੰਨੀਆਂ ਆਏ।
ਆਏ ਚੌਲਾਂ ਦੀਆਂ ਪਿੰਨੀਆਂ ਐ। ਮੈਂ ਚੰਗਾ ਫਿਰ ਅਸੀਂ ਅਸੀਂ ਬਣਾਤੀ ਅੱਜ ਚੌਲਾਂ ਦੀਆਂ ਪਿੰਨੀਆਂ, ਠੀਕ ਆ?
ਹਾਂ।
ਮੈਨੂੰ ਵਾਲਾ ਕੁੱਟੇ ਘੜੀਸ ਕੇ।
ਅੱਛਾ।
ਕੰਜਰੀਆਂ ਨੇ ਫੇਰ ਵੀ ਨਾ ਦਿੱਤੀਆਂ ਪਿੰਨੀਆਂ।
ਅੱਛਾ,
ਹੋਰ।
ਫਲ ਬਹੁਤ ਮਿੱਠਾ ਮਿਲਿਆ ਫਿਰ ਤਾਂ ਤੈਨੂੰ।
ਕਿ ਤਾਂ ਹੀ ਬਣਾਈਆਂ ਨੀ ਦਾਦੇ ਵਾਲੀਆਂ ਪਿੰਨੀਆਂ।
ਹੋਰ।
ਤਾਂ ਹੀ ਬਣਾਈਆਂ ਨੇ ਅਸੀਂ ਅਸੀਂ ਬਣਾਈਆਂ ਨੇ ਦਾਦੇ ਵਾਲੀਆਂ।
ਠੀਕ ਹੈ।
ਦੇਸੀ ਸੰਧਾਰਾ।
ਅੱਛਾ।
ਹਾਂ, ਚੰਗਾ ਫਿਰ, Okay, good night.
ਹਾਂ, ਖਾ ਲਈ ਜਿੰਨੇ ਖਾਣੇ ਨੇ। bye ਬਾਏ।
ਹਾਂ।
ਰੋਟੀ ਖਾਣੇ ਹੁਣ ਅਸੀਂ।
ਬਾਏ, ਕਦੋਂ ਲਿਆਉਂਗੇ?
ਚੰਗਾ।
ਹਾਂ, ਲਿਆ ਦਾਂਗੇ ਕੋਈ ਨਾ ਦੋ ਤਿੰਨ ਦਿਨਾਂ ਨੂੰ।
ਚੌਲਾਂ ਦੀਆਂ ਪਿੰਨੀਆਂ ਬਣਾ ਲਈਆਂ ਸੀ।
ਹਾਂ।
ਹੁਣ ਡੈਡੀ ਤਾਂ ਉਹ ਬੈਠਾ ਵਿਚਾਰਾ ਫੋਟੋ ਤੇ, ਨਹੀਂ ਤੇ ਦੇ ਜਾਂਦਾ ਤੈਨੂੰ ਚੌਲਾਂ ਦੀਆਂ ਪਿੰਨੀਆਂ ਹੈ ਮਾ।
ਆ।
ਹਾਂ, ਚੱਲ ਚੰਗਾ ਵੀ, ਓਕੇ।
ਬਾਏ।
ਬਾਏ।
ਲਓ ਜੀ, ਘਰੇ ਪਹੁੰਚ ਚੁੱਕਿਆ ਹਾਂ ਤੇ ਸਾਰਿਆਂ ਨੂੰ ਗੁੱਡ ਨਾਈਟ, ਤੇ ਆਪਣਾ ਬਲੌਗ ਦੇਖਿਓ, ਰਲ ਮਿਲ ਕੇ ਬਣਾਇਆ ਦੋ ਤਿੰਨ ਦਿਨਾਂ ਦਾ, ਤੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।